ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਇਹ ਆਪਾਂ 2.5 ਮੀਟਰ ਆਪਣਾ ਕੱਪੜਾ ਆ। 2.5 ਮੀਟਰ ਦੇ ਵਿੱਚ ਆਪਾਂ ਸਲਵਾਰ ਬਣਾ ਬਣਾ ਕੇ ਤੁਹਾਨੂੰ ਦਿਖਾਉਂਦੇ ਆ ਵੀ ਇਹ ਜ਼ਿਆਦਾ ਆਪਾਂ ਹਲਕੀ ਨਹੀਂ ਬਣਾਉਣੀ। ਜੇ ਆਪਾਂ ਇਹ ਪਾਕਿਸਤਾਨੀ ਲੁੱਕ 'ਚ ਬਣਾਉਣੀ ਹੋਵੇ ਤਾਂ ਬੜੀ ਈਜੀ ਹੈ। ਤੇ ਆਪਾਂ ਦੇਖਦੇ ਹਾਂ ਵੀ ਕਿਵੇਂ ਆਪਾਂ ਵਿੱਚ ਜਿਹੜੇ ਗੋਡੇ ਵੀ ਐਡ ਕਰਨੇ ਨੇ, ਉਹ ਵੀ ਪਾਉਣੇ ਨੇ, ਤੇ ਸਲਵਾਰ ਵੀ ਆਪਣੀ ਸੋਹਣੀ ਹੋਵੇ, ਜ਼ਿਆਦਾ ਹਲਕੀ ਨਾ ਹੋਵੇ। ਤੇ ਆਜੋ ਜੀ। ਲਓ ਜੀ, ਸਭ ਤੋਂ ਪਹਿਲਾਂ ਤੁਸੀਂ ਇਹਦਾ ਨਾਪ ਲੈਣਾਗਾ ਵੀ ਤੁਸੀਂ ਇਹਦੀ ਲੰਬਾਈ ਹੈ ਆਪਣੇ ਹੈਗੀ 37 ਇੰਚ ਤਿਆਰ। 37 ਇੰਚ ਚੋਂ ਆਪਾਂ ਕੱਢ ਦਾਂਗੇ 5 ਇੰਚ ਬੈਲਟ ਦਾ, ਤੇ ਪਿੱਛੇ ਬਚ ਜੂਗਾ ਆਪਣਾ 32 ਇੰਚ। ਆਪਾਂ ਮਾਰਜਨ ਦੇ ਸਮੇਤ 33 ਇੰਚ ਰੱਖਣੀ ਹੈ ਇਹਦੀ ਲੰਬਾਈ, ਠੀਕ ਹੈ ਜੀ। ਨੀਚੇ ਤੋਂ ਅੱਧਾ ਇੰਚ, ਅੱਧਾ ਇੰਚ ਉੱਪਰ ਤੋਂ ਉਹ ਆਪਾਂ ਇਹਦੀ ਰੱਖਣੀ ਹੈ। ਤੇ 2 ਇੰਚ ਆਪਾਂ ਲਾਣਾ ਜਿਹੜਾ ਕੁੰਦੇ ਦੇ ਹੇਠ ਲਾਇਆ, 2, 2.25 ਇੰਚ ਬਹੁਤ ਹੋ ਜਾਂਦਾ ਹੈਗਾ ਇਸ ਤਰ੍ਹਾਂ। ਤੇ ਇਧਰਲੀ ਸਾਈਡ ਤੋਂ ਆਪਾਂ ਕਿਤੋਂ ਵੀ ਨਿਸ਼ਾਨ ਲਾ ਸਕਦੇ ਆ, ਜਿਹੜੇ ਆਪਾਂ ਬਾਲੇ ਕੱਢਣੇ ਨੇ, ਗੋਡੇ ਕਹਿ ਲਓ, ਬਾਲੇ ਕਹਿ ਲਓ, ਹਨਾ, 12.5 ਤੇ। ਤੁਸੀਂ 12 ਤੇ 11 ਤੇ ਵੀ ਲਾ ਸਕਦੇ ਹੋ, 12.5 ਤੇ, ਠੀਕ ਹੈ ਜੀ। ਆਪਣਾ ਨਿਸ਼ਾਨ ਇੱਥੇ ਆਪਣਾ ਲੱਗ ਨੀਚੇ ਵਾਲੀ ਸਾਈਡ ਕੁੰਦਿਆਂ ਦਾ। ਆਹ ਆਪਣੀ ਲੰਬਾਈ ਹੋ ਗਈ ਇੱਥੇ ਤੱਕ। ਹੁਣ ਆਪਾਂ ਉਧਰਲੀ ਸਾਈਡ ਲਾਉਂਦੇ ਆ ਨਿਸ਼ਾਨ। ਵਾਧਾ ਘਾਟਾ ਆਪਾਂ ਕੱਪੜਾ ਜਿਹੜਾ ਇੱਥੋਂ ਕੱਟ ਕਰ ਲੈਣਾ, ਤਾਂ ਕਿ ਆਪਣੀ ਸਲਵਾਰ ਦੇ ਵਿੱਚ ਕੋਈ ਵੀ ਦਿੱਕਤ ਨਾ ਆਵੇ। ਇਹ ਪਤਲੇ ਨੇ, ਇਹਨਾਂ ਦਾ ਆਪਾਂ 10 ਇੰਚ ਰੱਖਾਂਗੇ, ਤੇ ਜਿਹੜੀ ਥੋੜੀ ਜੀ ਆਪਣਾ ਆਪਾਂ ਗਲਾਈ ਜੀ ਪਾਵਾਂਗੇ, ਉਹ ਉਹਦੇ ਵਿੱਚ ਅੱਧਾ ਇੰਚ ਚਲਾ ਜਾਊਗਾ, 9.5 ਰਹਿ ਜਾਊਗਾ ਜੀ। 2 ਇੰਚ ਦਾ ਹੀ ਆਪਾਂ ਇੱਥੇ ਨਿਸ਼ਾਨ ਲਾ ਲੈਣਾ, 2, 2.25, ਜੇ ਵੱਧ ਲਾਣਾ ਜਿੰਨਾ ਵੀ ਤੁਸੀਂ ਲਾ ਸਕਦੇ ਹੋ। ਇਹਨੂੰ ਆਪਾਂ ਇਹਦੇ ਨਾਲ ਇੱਥੇ ਮਿਲਾ ਲੈਣਾ ਇਸ ਤਰ੍ਹਾਂ। ਇਸ ਤਰ੍ਹਾਂ ਤੁਸੀਂ ਵਿਰਲੇ ਵਿਰਲੇ ਵੀ ਲਾ ਸਕਦੇ ਹੋ ਨਿਸ਼ਾਨ, ਤੇ ਸਿੱਧੀ ਲਾਈਨ ਵੀ, ਸਟ੍ਰੇਟ ਲਾਈਨ ਖਿੱਚ ਸਕਦੇ ਹੋ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਕੱਟ ਕਰ ਦੇਣਾ। ਸਲਵਾਰ 2.5 ਮੀਟਰ ਦੇ ਵਿੱਚ ਜਿਹੜੀ ਮੈਚਿੰਗ ਸੂਟ ਦੀ ਹੁੰਦੀ ਹੈ ਨਾ, ਬੜੀ ਈਜ਼ੀ ਹੈ ਕੱਟਣੀ। ਇਸ ਤਰ੍ਹਾਂ ਆਪਾਂ ਇਹਨੂੰ ਇੱਥੋਂ ਕੱਟ ਪਾ ਲੈਣਾ। ਆਹ ਵਾਲਾ ਬਿਲਕੁਲ ਆਪਾਂ ਸਿੱਧਾ ਕੱਟ ਲੈਣਾ।
ਲਓ ਜੀ, ਆ ਆਪਣੇ ਦੋ ਕੁੰਦੇ ਆ ਜਿਹੜੇ ਇਹ ਕੱਟੇ ਗਏ। ਹੁਣ ਇਹਨਾਂ ਨੂੰ ਆਪਾਂ ਇਹਦੇ ਤੇ ਸੈੱਟ ਕਰਕੇ ਰੱਖ ਲਾਂਗੇ ਜੀ। ਇਸ ਤਰ੍ਹਾਂ ਇਧਰਲੀ ਸਾਈਡ ਆਪਾਂ ਆਸਣ ਰੱਖ ਲਾਂਗੇ। ਬਿਲਕੁਲ ਸਹੀ ਕਰਕੇ। ਕੱਪੜਾ ਕੱਟਣ ਲੱਗਿਆ ਕੋਈ ਕਾਹਲੀ ਨਹੀਂ ਕਰਨੀ ਚਾਹੀਦੀ ਜੀ, ਕੱਪੜਾ ਖਰਾਬ ਹੋ ਜਾਏ ਤੇ ਫਿਰ ਬੜਾ ਔਖਾ ਹੋ ਜਾਂਦਾ। ਇਸ ਤਰ੍ਹਾਂ ਬਿਲਕੁਲ ਸੈੱਟ ਕਰਕੇ ਤੁਸੀਂ ਰੱਖ ਲੈਣਾ, ਠੀਕ ਹੈ ਜੀ। ਹੁਣ ਆਪਣੀ ਇੱਥੋਂ ਆਪਾਂ ਸਿੱਧੀ ਜਿਹੜੀ ਆ ਜਿਹੜੀ ਬਿਲਕੁਲ ਸਿੱਧੀ ਇੱਥੋਂ ਕੱਟ ਕਰ ਲਾਂਗੇ। ਇੱਥੇ ਤੱਕ। ਹੁਣ ਆਪਾਂ ਉੱਪਰੋਂ ਜਿਹੜਾ ਫਾਲਤੂ ਦਾ ਕੱਪੜਾ ਹੈ ਇਹ ਵੀ ਲਾਹ ਦੇਣਾ ਹੈਗਾ। ਲਓ ਜੀ, ਇਹ ਆਪਣੇ ਕੁੰਦੇ ਜਿਹੜੇ ਨੇ ਕੱਟ ਕੇ ਤਿਆਰ ਹੋ ਗਏ। ਆਲਤੂ ਫਾਲਤੂ ਆਪਾਂ ਕੱਪੜਾ ਲਾਹ ਕੇ ਆਹ ਵਾਲਾ ਹੁਣ ਇਹਨੂੰ ਉੱਪਰ ਨੂੰ ਚੱਕ ਲੈਣਾ ਆਪਾਂ, ਉਹ ਜਿਹੜਾ ਸਾਂਝਾ ਕੱਪੜਾ ਆਪਣਾ ਰਹਿ ਜਾਊਗਾ। ਇਸ ਤਰ੍ਹਾਂ ਇਹਨੂੰ ਕਰ ਲੈਣਾ। ਥੋੜਾ ਜਿਹਾ ਇੱਥੇ ਕਰਕੇ ਆਪਾਂ ਦਿਖਾ ਦਿੰਦੇ ਆ। ਦੇਖੋ ਜੀ, ਇਸ ਤਰ੍ਹਾਂ ਤੁਸੀਂ ਇਹਨੂੰ ਇਸ ਤਰ੍ਹਾਂ ਡਬਲ ਕਰਕੇ ਵੀ ਕੱਟ ਸਕਦੇ ਹੋ। ਆ ਦੇਖੋ, ਬਿਲਕੁਲ ਸਹੀ ਤੇ ਸੌਖਾ ਤਰੀਕਾ ਹੈਗਾ। ਇਸ ਤਰ੍ਹਾਂ ਤੁਸੀਂ ਇਹਨੂੰ ਡਬਲ ਕਰ ਲਓ, ਡਬਲ ਕਰਕੇ ਵੀ ਤੁਸੀਂ ਕੱਟ ਸਕਦੇ ਹੋ। ਲਓ ਜੀ, ਆਪਣੇ ਹੋ ਗਈ ਪੱਲਿਆਂ ਦੀ ਵੀ ਕਟਾਈ ਹੋ ਗਈ। ਹੁਣ ਇਹਦੇ ਚ ਦੇਖਦੇ ਆ ਜੇ ਬੈਲਟ ਬਣ ਗਈ, ਬਣ ਜੂਗੀ। ਇਹਦੇ ਚੋਂ ਆਪਣੀ ਜਿਹੜੀ ਇਹ ਬੈਲਟ ਇਸ ਤਰ੍ਹਾਂ ਕੱਪੜਾ ਲੱਥ ਜਾਂਦਾ ਤੇ ਇਹਦੇ ਚੋਂ ਆਪਣੀ ਬੈਲਟ ਹੈ ਜਿਹੜੀ ਬਿਲਕੁਲ ਤਿਆਰ ਹੋ ਜਾਂਦੀ ਹੈ। 5 ਇੰਚ ਆਪਾਂ ਲਾਉਣੀ ਹੈ। ਇੱਕ ਸਾਈਡ ਆਪਾਂ ਇਧਰੋਂ ਪੱਲਾ ਲਾ ਲਾਂਗੇ ਤੇ ਇਧਰੋਂ ਵੀ ਲਾ ਲਾਂਗੇ, ਠੀਕ ਹੈ ਜੀ। ਉਹ ਆਪਾਂ ਮਿਣਤੀ ਕਰਕੇ ਲਾਉਣੇ ਆ। ਇਹ ਆਪਣੀ ਕਮਰ ਦੇ ਹਿਸਾਬ ਨਾਲ ਹੁੰਦੀ ਹੈ, ਹਿੱਪ ਦੇ ਹਿਸਾਬ ਨਾਲ ਹੁੰਦੀ ਹੈ ਜੀ, ਹਿੱਪ ਦੇ ਹਿਸਾਬ ਨਾਲ ਹੁੰਦੀ ਹੈ, ਸੌਰੀ। ਇਹਨਾਂ ਦੀ 18, 18.5 ਹਿੱਪ ਹੈ ਤੇ ਆਪਾਂ 3 ਇੰਚ ਵੱਧ ਲੈ ਲੈਣਾ। 1 ਇੰਚ ਆਪਾਂ ਉੱਪਰ ਲਵਾਂਗੇ ਜਿਹੜਾ ਮਾਰਜਨ ਚ ਆਉਣਾ।
ਤੇ ਚੌੜਾਈ ਬੈਲਟ ਦੀ ਕਈ 7.5 ਵੀ ਰੱਖ ਲੈਂਦੇ, ਪਰ ਮੈਂ 8 ਰੱਖ ਲੈਂਦੀ ਆ। 8, 8.5 ਰੱਖ ਲਈਏ ਤੇ ਫਿਰ ਨਾ ਬੜਾ ਸੌਖੇ ਤਰੀਕੇ ਦੇ ਨਾਲ ਨੇਫਾ ਵਗੈਰਾ ਜਿਹੜਾ ਫੋਲਡ ਹੋ ਜਾਂਦਾ ਵਧੀਆ। ਜੇ ਆਪਾਂ ਘੱਟ ਰੱਖਦੇ ਫਿਰ ਥੋੜੀ ਜਿਹੀ ਦਿੱਕਤ ਆ ਜਾਂਦੀ ਹੈ। ਇਸ ਤਰ੍ਹਾਂ ਤੁਸੀਂ ਫਾਲਤੂ ਕੱਪੜਾ ਜਿਹੜਾ ਕੱਟ ਦੇਣਾ। ਆਪਾਂ ਇੱਕ ਪੱਲਾ ਕੱਟ ਲੈਣਾ, ਦੂਜੇ ਦੇ ਉੱਤੇ ਧਰ ਕੇ ਫਿਰ ਇਹਨੂੰ ਬੜੀ ਆਸਾਨੀ ਦੇ ਨਾਲ ਆਪਾਂ ਕੱਟ ਕਰ ਲੈਣਾ। ਆਪਾਂ ਹਮੇਸ਼ਾ ਹੀ ਜਿਹੜਾ ਨਿਸ਼ਾਨਾਂ ਤੋਂ ਬਾਹਰ-ਬਾਹਰ ਕੱਟਦੇ ਹੁੰਦੇ ਆ। ਹੁਣ ਆਪਾਂ ਇਹਨੂੰ ਆ ਜਿਹੜਾ ਪੀਸ ਕੱਟ ਲਿਆ, ਆਪਾਂ ਇਹਨੂੰ ਇਹਦੇ ਤੇ ਇਸ ਤਰੀਕੇ ਦੇ ਨਾਲ ਮੁੱਦਾ ਮਾਰ ਲੈਣਾ ਹੈਗਾ। ਲਓ ਜੀ, ਇਹ ਆਪਣੀ ਬੈਲਟ ਕੱਟ ਕੇ ਤਿਆਰ ਹੋ ਗਈ ਹੈ। ਤੇ ਜੇ ਇਸ ਕੱਪੜੇ ਚੋਂ ਨਾ ਆਪਣੇ ਲੱਗੀਆਂ ਲੀਰਾਂ, ਤੇ ਆਹ ਵਾਲਾ ਇਹਦਾ ਕਮੀਜ਼ ਹੈ ਜੀ, ਇਹਦੇ ਨਾਲ ਇੱਕ ਸਾਈਡ ਤੇ ਪੱਟੀ ਆ। ਆਹ ਆਪਾਂ ਪੌਂਚੇ ਤੇ ਤੇ ਬਾਜੂ ਤੇ ਲਾ ਸਕਦੇ ਆ, ਕਿਉਂਕਿ ਇਹਦੇ ਨੈਕ ਤੇ ਡਿਜ਼ਾਈਨ ਹੈ ਇਸ ਤਰੀਕੇ ਦਾ, ਕਢਾਈ ਹੋਈ ਹੋਈ ਹੈ ਤੇ ਇਹਦੇ ਨੀਚੇ ਵੀ ਲੈਸ ਲੱਗੀ ਹੋਈ ਹੈ, ਘੇਰੇ ਤੇ ਇਹਦੇ ਲੈਸ ਲੱਗੀ ਹੋਈ ਹੈ। ਤੇ ਇਸ ਕਰਕੇ ਇਹ ਜਿਹੜੀ ਆ ਪੱਟੀ ਆ, ਇਹ ਜਾਂ ਬਾਹਾਂ ਤੇ ਲੱਗੂਗੀ ਤੇ ਜਾਂ ਸਲਵਾਰ ਦੇ ਪੌਂਚੇ ਦੇ ਉੱਪਰਲੇ ਪਾਸੇ ਲੱਗ ਜਾਣੀ ਹੈ। ਠੀਕ ਹੈ ਜੀ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। Thank you ਜੀ, ਧੰਨਵਾਦ।